ਹਾਂ ਸਰ, ਅੱਜ ਵਕੀਲ ਭਾਈਚਾਰੇ ਨਾਲ ਮੀਟਿੰਗ ਕੀਤੀ ਹੈ, ਕਿੱਦਾਂ ਦੀ ਸਰ ਗੱਲ ਨਿਕਲ ਕੇ ਸਾਹਮਣੇ ਆਈ ਹੈ?
ਹਾਂ, ਦੇਖੋ, ਬਾਕੀ ਤਾਂ ਲੈਕਚਰ ਦਿੰਦੇ ਹੋਣੇ, ਮੇਰਾ ਤਾਂ ਡਾਇਲੋਗ ਸੀਗਾ ਜੀ, ਟੂ ਵੇ ਪ੍ਰੋਸੈਸ ਸੀ। ਉਹਨਾਂ ਨੇ ਵੀ ਮੈਨੂੰ ਸਵਾਲ ਵੀ ਪੁੱਛਿਆ, ਮੈਂ ਜਵਾਬ ਵੀ ਦਿੱਤੇ ਆ। ਬੜੀਆਂ ਜੈਨੂਅਨ ਹੈ ਜੀ। ਉਹਨਾਂ ਦਾ ਇੱਕ ਤਾਂ ਜਿਹੜਾ ਪਹਿਲਾਂ ਸੀਗਾ, ਉਹਨਾਂ ਦਾ ਕੋਰੀਡੋਰ ਚਾਹੀਦਾ ਸੀ ਉਹਨਾਂ ਦਾ, ਉਹ ਅਸੀਂ ਬਣਾ ਰਹੇ ਹਾਂ ਆਲਰੇਡੀ। ਜਿਹੜਾ ਸਟਾਰਮ ਵਾਟਰ ਡਰੇਨੇਜ ਉਹ ਵੀ ਕਰ ਰਹੇ ਹਾਂ। ਔਰ ਮੈਂ ਇਹਨਾਂ ਦੀਆਂ ਨਾ, ਇੱਕ ਤਾਂ ਇਹਨਾਂ ਨੂੰ ਚੈਂਬਰ ਚਾਹੀਦੇ ਆ ਅਤੇ ਦੂਜਾ ਪਾਰਕਿੰਗ ਚਾਹੀਦੀ ਆ। ਸੋ ਮੈਂ ਸਾਰਾ ਜਿਹੜਾ ਕੰਪਲੈਕਸ ਹੈ, ਚਾਹੇ ਇਹਨਾਂ ਦਾ ਸਾਹਮਣੇ ਜਿਹੜੇ ਹੈਗੇ ਆ ਉਹ ਆਪਣੇ ਜਿਹੜਾ ਕੀ ਕਹਿੰਦੇ ਉਹਨੂੰ ਲੇਬਰ ਕੋਰਟ ਅਤੇ ਦੂਜਾ ਕੰਜ਼ਿਊਮਰ ਕੋਰਟ ਜਿਹੜੇ ਹੈਗੇ ਆ, ਉਹਦਾ ਉੱਥੇ ਅਸੀਂ ਪਾਰਕਿੰਗ ਲੋਟ, ਮਲਟੀ ਸਟੋਰੀ, ਸਾਹਮਣੇ ਰੀਕ੍ਰੀਏਸ਼ਨਲ ਸੈਂਟਰ ਔਰ ਜਗ੍ਹਾ ਲੱਭ ਕੇ ਅਸੀਂ ਜਿਹੜੇ ਜਿਹੜੇ ਨਵੇਂ ਵਕੀਲ ਆ ਉਹਨਾਂ ਨੂੰ ਚੈਂਬਰ ਵੀ ਹੋਰ ਬਣਾਉਣੇ ਆ। ਚੈਂਬਰ ਬਣਾਵਾਂਗੇ, ਪਾਰਕਿੰਗ ਬਣਾਵਾਂਗੇ, ਬਹੁਤ ਵਧੀਆ ਟੋਇਲਟ ਫੈਸਿਲਿਟੀਜ਼ ਔਰ ਕੰਟੀਨ। ਹਾਂ, ਇਹ ਸਾਰਾ ਕੁਛ ਜਿਹੜਾ ਹੈਗਾ ਨਾ ਜੀ ਆਪਣਾ ਇਹ ਇਹ ਅਸੀਂ ਇਹਨਾਂ ਨੂੰ ਕਰਕੇ ਦਿਆਂਗੇ। ਵਾਈਫਾਈ ਹੋਏਗਾ, ਇਹਨੂੰ ਸਾਰਿਆਂ ਨੂੰ ਕੰਪਲੈਕਸ ਨੂੰ ਕਰ ਦਾਂਗੇ, ਕੋਈ ਇਸ਼ੂ ਨਹੀਂ ਉਹਦੇ 'ਚ। ਉਹ ਤਾਂ ਮੈਂ ਇਮੀਡੀਏਟਲੀ ਕਰ ਦਾਂਗਾ, ਆਪਣੇ ਫੰਡਸ 'ਚੋਂ ਕਰ ਦਾਂਗਾ। ਸੋ
ਸਰ, ਤੇਈ ਤਰੀਕ ਨੂੰ ਮੋਦੀ ਸਾਹਿਬ ਆ ਰਹੇ ਆ, ਪਟਿਆਲਾ ਦੀ ਵੀ ਹੈ, ਕਿੰਨਾ ਕੁ ਸਰ ਲੱਗਦਾ ਹੈਗਾ ਬੂਸਟ ਹੁੰਦਾ ਹੈਗਾ ਵਰਕਰ ਬੀਜੇਪੀ ਦਾ?
ਚਲੋ, ਉਹ ਤਾਂ that time will ਟੈਲ, ਤੁਸੀਂ ਦੱਸੋਗੇ। ਲੇਕਿਨ ਮੈਂ ਉਹਨਾਂ ਨੂੰ ਇੱਕ ਜ਼ਰੂਰ ਬੇਨਤੀ ਕਰਦਾ ਕਿ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਤੁਸੀਂ ਇੱਥੇ ਆ ਰਹੇ ਹੋ, ਫਾਰਮਰਸ ਬੈਠੇ ਹੋਏ ਸਾਡੇ ਕਿਸਾਨ ਬਾਰਡਰਾਂ 'ਤੇ ਬੈਠੇ ਹੋਏ ਆ, ਦੱਸੋ ਵੀ ਉਹਨਾਂ ਨਾਲ ਕਦੋਂ ਗੱਲ ਕਰੋਗੇ, ਕਦੋਂ ਉਹਨਾਂ ਦੀ ਪ੍ਰੋਬਲਮ ਸੋਲਵ ਕਰੋਗੇ, ਕੀ ਇਸ਼ੂ ਹੈਗਾ ਤੁਹਾਡਾ? ਜਿਹੜੇ ਪ੍ਰਧਾਨ ਮੰਤਰੀ ਹੋ ਤੁਸੀਂ, ਉਹਨਾਂ ਦੇ ਵੀ ਪ੍ਰਧਾਨ ਮੰਤਰੀ ਹੋ, ਤੁਸੀਂ ਸਬਕਾ ਸਾਥ ਸਬਕਾ ਵਿਕਾਸ ਦੀ ਗੱਲ ਕਰਦੇ ਹੋ। ਉਹ ਰੇਲਵੇ ਟਰੈਕ 'ਤੇ ਸੜਕਾਂ 'ਤੇ ਸੜਕ ਕਿਹੜੇ ਕਾਨੂੰਨ ਨਾਲ ਬੰਦ ਕੀਤੀ ਆ? ਅਤੇ ਮਨੀਪੁਰ 'ਤੇ ਪ੍ਰਧਾਨ ਮੰਤਰੀ ਜੀ ਕਦੋਂ ਬੋਲਣਗੇ? ਉਹ ਆ ਰਹੇ ਆ ਤੇ ਗੱਲ ਕਰਨ ਜੀ, ਉਹਨਾਂ ਨੇ ਕਿੰਨੀਆਂ ਜੋਬਸ ਦਿੱਤੀਆਂ ਪੰਜਾਬ ਦੇ ਵਿੱਚ। ਉਹ ਜੇ ਆ ਰਹੇ ਆ ਤਾਂ ਗੱਲ ਕਰਨ ਕਿ ਉਹ ਮਹਿੰਗਾਈ ਕਿੱਦਾਂ ਘਟੇਗੀ, ਤੇਲ ਪੈਟਰੋਲ ਜਦੋਂ ਜਿਹੜਾ ਜਦੋਂ ਕਰੂਡ ਦਾ ਰੇਟ ਘੱਟ ਹੈ ਤੇ ਉਹਨਾਂ ਨੇ ਦੂਜਾ ਰੇਟ ਕਿਉਂ ਵਧਾਇਆ ਤੇ ਸੈਸ ਕਿਉਂ ਲਾਇਆ, ਅਤੇ ਇਹ ਰੇਟ ਕਦੋਂ ਘਟਣਗੇ? ਆਮ ਲੋਕਾਂ ਦੀ ਜਿਹੜੀਆਂ ਚਾਹੇ ਚੱਪਲਾਂ ਬਣਦੀਆਂ ਜੀ ਅਤੇ ਦੇਸੀ ਜੁੱਤੀ ਬਣਦੀ ਆ, ਉਹਨਾਂ 'ਤੇ ਬਾਰਾਂ ਪਰਸੈਂਟ ਜੀ ਐਸ ਟੀ ਲਾਇਆ। ਜਿਹੜੀਆਂ ਚੀਜ਼ਾਂ ਆਮ ਆਦਮੀ ਨੇ ਵਰਤਣੀਆਂ, ਉਹਨਾਂ ਉਹਨਾਂ ਦੇ ਉੱਤੇ ਜਿਹੜਾ ਹੈਗਾ ਉਹ ਦੱਸਣ ਵੀ ਇਹਦੇ 'ਤੇ ਕਿਉਂ ਟੈਕਸ ਲਾਇਆ, ਇਹਦਾ ਕੀ ਫਾਇਦਾ ਹੁੰਦਾ। ਦੁਕਾਨਦਾਰਾਂ ਦਾ ਧੂੰਆਂ ਨਿਕਲਿਆ ਪਿਆ ਜੀ। ਅਤੇ ਉਹ ਦੱਸਣ ਜਿਹੜੀ ਅਗਨੀਵੀਰ ਸਕੀਮ ਹੈ ਵੀ ਉਹਨੂੰ ਚਲਾਉਣਗੇ ਜਾਂ ਬੰਦ ਕਰਨਗੇ। ਜਿੰਨੇ ਅਗਨੀਵੀਰ ਸ਼ਹੀਦ ਹੋਏ ਆ, ਸੈਂਟਰ ਗੌਰਮੈਂਟ ਨੇ ਕੋਈ ਮਦਦ ਨਹੀਂ ਕੀਤੀ। ਭਗਵੰਤ ਮਾਨ ਜੀ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਸਨਮਾਨ ਰਾਸ਼ਨ ਰਾਸ਼ੀ ਦੇ ਕੇ ਆਏ ਆ ਔਰ ਉਹਨਾਂ ਦੇ ਪਰਿਵਾਰ ਮੈਂਬਰ ਨੂੰ ਜੋਬ ਦੇ ਰਹੇ ਆ। ਤੁਸੀਂ ਨੌ ਜੈ ਜਵਾਨ ਜੈ ਕਿਸਾਨ ਕਰਨ ਦੀ ਬਜਾਏ ਤੁਸੀਂ ਦੋਨਾਂ ਦਾ ਵਿਨਾਸ਼ ਕਰ ਰਹੇ ਹੋ। ਤੁਸੀਂ ਇਹਨਾਂ ਨੂੰ ਗਲੇ ਲਾਓ, ਅੰਨਦਾਤਾ ਕਹਿੰਦੇ ਹੋ ਤਾਂ ਉਹਨਾਂ ਦਾ ਸਤਿਕਾਰ ਕਰੋ। ਤੁਸੀਂ ਆਪਣੇ ਜਿਹੜੇ ਕੰਮ ਕੀਤੇ ਆ ਸਾਨੂੰ ਉਹ ਦੱਸੋ ਵੀ ਜਿਹੜੇ ਤੁਸੀਂ ਪੰਜਾਬ ਵਾਸਤੇ ਕੰਮ ਕੀਤੇ ਆ, ਕਿੰਨੇ ਲੋਕਾਂ ਨੂੰ ਇੰਪਲੋਇਮੈਂਟ ਦਿੱਤੀ, ਮਹਿੰਗਾਈ ਘੱਟ ਕਰਨ ਲਈ ਕੀ ਕੀਤਾ, ਭ੍ਰਿਸ਼ਟਾਚਾਰ ਤੁਸੀਂ ਇੰਨਾ ਜ਼ਿਆਦਾ ਕੀਤਾ ਕਿ ਇਲੈਕਸ਼ਨ ਬੋਰਡ ਦਾ ਹਿਸਾਬ ਦੇ ਦਿਓ ਵੀ ਤੁਸੀਂ ਜਿਹੜੀਆਂ ਕੰਪਨੀਆਂ ਨਾਲ ਜਿਹੜੀ ਦਵਾਈ ਨਾਲ ਬੱਚੇ ਮਰ ਗਏ ਇੱਕ ਸੌ ਚਾਲੀ, ਤੁਸੀਂ ਉਹਨਾਂ ਤੋਂ ਪੈਸੇ ਲੈ ਰਹੇ ਹੋ, ਜਿਹੜੀਆਂ ਘਾਟੇ 'ਚ ਕੰਪਨੀਆਂ ਉਹਨਾਂ ਤੋਂ ਪੈਸੇ ਲੈ ਰਹੇ ਹੋ। ਅਤੇ ਤੁਸੀਂ ਜਿਹੜੀਆਂ ਜਿੰਨ ਕਿੰਨੀਆਂ ਪਾਰਟੀਆਂ ਤੋੜੀਆਂ, ਕਿੰਨੀਆਂ ਤੁਸੀਂ ਸਰਕਾਰਾਂ ਤੋੜੀਆਂ, ਉਹ ਸਾਰਾ ਹਿਸਾਬ ਜਿਹੜਾ ਉਹਨਾਂ ਨੂੰ ਦੇਣਾ ਪਏਗਾ। ਬਾਕੀ ਲੋਕ ਉਹਨਾਂ ਤੋਂ ਪੁੱਛਣਗੇ ਜੀ ਸਵਾਲ।
ਅਰਵਿੰਦ ਜੀ ਆ ਰਹੇ ਚੋਣ ਪ੍ਰਚਾਰ ਕਰਨ ਲਈ ਤੁਹਾਡੇ ਪਟਿਆਲਾ?
ਬਿਲਕੁਲ ਆ ਰਹੇ ਜੀ, ਅਰਵਿੰਦ ਜੀ ਬਿਲਕੁਲ ਆ ਰਹੇ ਆ। ਇਹਨਾਂ ਨੇ ਤਾਂ ਕੋਸ਼ਿਸ਼ ਕੀਤੀ ਸੀ ਕਿ ਅਰਵਿੰਦ ਜੀ ਨਾ ਆਉਣ, ਬਟ ਮੈਂ ਮਾਨਯੋਗ ਅਦਾਲਤ ਦਾ ਧੰਨਵਾਦ ਕਰਦਾ ਜੀ, ਸੁਪਰੀਮ ਕੋਰਟ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਕਿਹਾ ਵੀ ਲੈਵਲ ਪਲੇਇੰਗ ਫੀਲਡ ਹੋਣਾ ਚਾਹੀਦਾ। ਇਲੈਕਸ਼ਨ ਕਮਿਸ਼ਨ ਨੂੰ ਵੀ ਸਬਕ ਸਿੱਖਣਾ ਚਾਹੀਦਾ, ਉਹਨਾਂ ਦਾ ਵੀ ਫਰਜ਼ ਹੈ ਕਿ ਲੈਵਲ ਪਲੇਇੰਗ ਫੀਲਡ ਕਰਨ ਔਰ ਇਲੈਕਸ਼ਨ ਫ੍ਰੀ ਐਂਡ ਫੇਅਰ ਔਰ ਸੇਮ ਡੇ ਡਾਟਾ ਦੱਸਣਾ। ਅੱਜ ਅੱਜ ਵੀ ਵੋਟਾਂ ਪੈ ਰਹੀਆਂ ਨਾ ਜੀ, ਅੱਜ ਵੀ ਵੋਟਾਂ ਪੈ ਰਹੀਆਂ, ਉਹਦਾ ਸ਼ਾਮ ਨੂੰ ਪੰਜ ਵਜੇ ਡਾਟਾ ਦੇ ਦੇਣ ਵੀ ਇੰਨੀਆਂ ਵੋਟਾਂ ਪਈਆਂ, ਐਗਜ਼ੈਕਟ ਨੰਬਰ ਦੱਸਣ ਜੀ।
ਠੀਕ, thank you,
election commission ਮਤਲਬ ਉਹਨਾਂ ਦਾ ਕੋਈ ਹੱਥ ਹੱਥ ਠੋਕਾ ਨਾ ਬਣੇ। ਇਲੈਕਸ਼ਨ ਕਮਿਸ਼ਨ ਸਾਰਿਆਂ ਵਾਸਤੇ ਆ, ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣਾ। ਔਰ ਆਪਣੇ ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਇਹਦਾ ਬਹੁਤ ਅੱਛਾ ਰੈਪੂਟੇਸ਼ਨ ਸੀਗਾ। ਜਿਹੜਾ ਪ੍ਰੈਜ਼ੈਂਟ ਵਾਲਾ ਹੈਗਾ, ਇਹਦੇ ਨਾਲ ਬਦਨਾਮੀ ਹੋ ਰਹੀ ਹੈ ਸਾਡੀ ਪੂਰੀ ਦੁਨੀਆ ਦੇ ਵਿੱਚ।
thank you sir.
ਬਹੁਤ ਬਹੁਤ ਧੰਨਵਾਦ।